ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਜਿਨ੍ਹਾਂ ਵੀਰਾਂ ਨੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ ਜੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਅੱਜ ਦੀ ਵੀਡੀਓ ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਐਨੀਮਲ ਲੈ ਕੇ ਆਏ ਆ ਜੀ। ਦੋਨਾਂ ਦੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਦਿੰਨਾ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਪਿੰਡ ਕਾਲੇਕੇ ਨਾਮ ਮੇਰਾ ਸੀਰਾ, ਜ਼ਿਲ੍ਹਾ ਮੇਰਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਅਠਾਹਠ ਛਪੰਜਾ ਛੇ ਸੌ ਸੈਂਤੀ।
ਠੀਕ ਆ ਬਾਈ, ਘਰ ਦੇ ਪਸ਼ੂ ਹੀ ਆ ਜੀ?
ਹਾਂ ਹਾਂ, ਘਰ ਦਾ ਹੀ ਆ ਬਾਈ, ਦੋਨੇ ਗਾਈਆਂ ਘਰ ਦੀਆਂ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਕਿੰਨਵਾਂ ਸੂੰਦੀ ਆ ਜੀ ਇਹ?
ਸੂਆ ਦੂਜਾ ਸੂਣਾ ਬਾਈ ਇਹਨੇ।
ਠੀਕ ਆ, ਦਿਨ ਕਿੰਨੇ ਲੈਂਦੀ ਆ ਬਾਈ ਹਜੇ?
ਦਿਨ ਇਹਦੇ ਦਸ ਤਰੀਕ ਨੂੰ ਪੂਰੇ ਆ ਬਈ ਇਹਦੇ।
ਜਾਣੀ ਚਾਰ ਪੰਜ ਦਿਨ ਤਾਂ ਡੇਟ ਮੁਤਾਬਕ ਹੀ ਪਏ ਆ, ਬਾਕੀ ਚਲੋ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਲੈ ਜਾਂਦਾ।
ਹਾਂ ਹਾਂ ਹਾਂ, ਬਾਕੀ ਉੱਤੇ ਲੈ ਜਾਂਦੀ ਦੇਣ ਅੱਗੇ ਸੱਤ ਅੱਠ ਦਿਨ ਉੱਤੇ ਲੈ ਗਈ ਪਿਛਲੀ ਸੂਏ, ਪਹਿਲੇ ਸੂਏ।
ਠੀਕ ਹੈ ਜੀ।
ਹਾਂ,
ਤੇ ਬਾਈ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਜੀ?
ਦੁੱਧ ਵੀਹ ਕਿਲੋ ਚੋਇਆ ਪਿਛਲੇ ਸੂਏ ਬਾਈ।
ਚੋਇਆ ਵਾ ਆਪਣਾ, ਜਾਊ ਬਾਹਰ ਐਗਤੀਆਰੀ।
ਹਾਂ, ਆਪਣੇ ਘਰੇ ਚੋਈ ਆ, ਘਰੇ ਸੂਈ ਆ। ਹਾਂ,
ਠੀਕ ਹੈ ਜੀ। ਥਣਾਂ ਦੀ ਡਨ ਆ ਬਾਈ?
ਥਣਾਂ ਦੀ ਓਕੇ ਆ, ਬਿਲਕੁਲ ਸਾਫ ਆ ਜਮਾਂ।
ਜਿਹੜਾ ਬਾਈ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਹੈਗਾ ਆਪਣੇ ਕੋਲ?
ਏ ਬੀ ਐਸ ਦਾ ਲੱਗਾ ਐਵਰੈਸਟ ਸੀਮਨ, ਉਹ ਆਪਣਾ ਲਿਖਿਆ ਵਾ, ਜੇ ਕੋਈ ਲਵੇ ਘਰੇ ਚੋਣਾ ਆਪਾਂ ਵਿਖਾ ਦਾਂਗੇ ਉਹਨੂੰ।
ਐਵਰੈਸਟ ਦਾ। ਠੀਕ ਆ, ਆਪਣੇ ਕੋਲ ਰਿਕਾਰਡ ਲਿਖਤ ਦੇ ਰੂਪ ਚ ਪਿਆ।
ਹਾਂ ਹਾਂ,
ਠੀਕ ਹੈ ਜੀ। ਠੰਡੀ ਸੀਲ ਵੀ ਬਾਈ ਪੂਰੀ ਹੈ ਜੀ?
ਠੰਡੀ ਸੀਲ ਪੂਰੀ ਆ ਬਾਈ, ਘਾ ਗਾਰੰਟੀ ਹੋਊ ਆਪਣੀ ਇਸ ਚੀਜ਼ ਦੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰ। ਸੂਆ ਦੂਜਾ ਜੀ, ਬਰੀਡ ਦੇ ਪੱਖ ਤੋਂ ਬਹੁਤ ਚੰਗੀ ਹੈ ਜੀ। ਹਾਈਟ ਦੀ ਗੱਲ ਕਰਕੇ ਤਾਂ ਵੀਰੇ ਪੰਜ ਫੁੱਟ ਤੋਂ ਬਾਹਰ ਹਾਈਟ ਹੋਊਗੀ, ਸਾਢੇ ਪੰਜ ਫੁੱਟ ਦੇ ਆਸ-ਪਾਸ ਹੋਊ। ਬਰੀਡ ਵਾਈਜ਼ ਕਰਮ ਵਾਲੀ ਆਪ ਵੀ ਚੰਗੀ ਆ। ਅੱਗੇ ਸੀਮਨ ਵੀ ਪੂਰਾ ਬਾਈ ਦੱਸਦਾ, ਇਹ ਵੀ ਇਸ ਦਾ ਐਵਰੈਸਟ ਦਾ ਲੱਗਿਆ ਵਾ ਪੂਰਾ ਚੰਗਾ। ਰਿਕਾਰਡ ਤੁਹਾਨੂੰ ਪ੍ਰੋਪਰ ਮਿਲ ਜੂਗਾ। ਦਿਨ ਜ਼ਰੂਰ ਹਜੇ ਡੇਟ ਮੁਤਾਬਕ ਹੀ ਪੰਜ ਚਾਰ ਪਏ ਆ। ਬਾਕੀ ਬਾਈ ਕਹਿੰਦਾ ਪਿਛਲੇ ਸੂਏ ਇਹ ਸੱਤ ਅੱਠ ਦਿਨ ਉੱਪਰ ਲੈ ਗਈ ਸੀ ਤੇ ਐਗਤੀਆਰ ਵੀ ਲਿਜਾ ਸਕਦੀ ਆ, ਪਰ ਜਿਹੜੇ ਡੇਟ ਮੁਤਾਬਕ ਦਿਨ ਆ ਜੀ ਉਹ ਚਾਰ ਤੋਂ ਪੰਜ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਸੋਹਣੀ ਮਿਲਕ ਵੇਨ ਸਟਰੋਂਗ ਹੁੰਦੀ, ਗੁੱਟ ਵਰਗੀ। ਤਿਆਰੀ ਕਰਮ ਵਾਲੀ ਬਹੁਤ ਚੰਗੀ ਕਰਦੀ ਹੁੰਦੀ ਆ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, ਹੱਕ ਆ ਜੀ ਵੀਹ ਤੋਂ ਪਲੱਸ ਦੇਣ ਦਾ। ਬਾਕੀ ਸੇਵਾ ਦਾ ਅਗਲੇ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ, ਕਿਉਂਕਿ ਕਰਮ ਵਾਲੀਆਂ ਤਾਂ ਮਸ਼ੀਨਾਂ ਹੀ ਹੁੰਦੀਆਂ ਜੀ। ਬਰੀਡ ਵਾਈਜ਼ ਪੂਰੀ ਚੰਗੀ ਆ, ਠੰਡੀ ਸੀਲ ਆ ਕਰਮ ਵਾਲੀ ਪੂਰੀ ਆ।
ਬਾਕੀ ਸੀਲ ਬਹੁਤ ਆ ਬਾਈ ਹਨਾ।
ਦੇਖ ਸਕਦੇ ਹੋ, ਚਾਹੇ ਜਵਾਕ ਚੋਈ ਜਾਣ ਜੀ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ। ਚੈੱਕ ਕਰ ਸਕਦੇ ਹੋ, ਥਣਾਂ ਦੇ ਸਾਈਜ਼ ਵੀ ਦਿਖਾ ਦਿੰਨੇ ਆ। ਫੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਬੱਚਾ ਚੰਗਾ ਦੇਗੀ ਤਾਂ ਉਹ ਵੀ ਵਧੀਆ ਗੱਲ ਆ, ਕਿਉਂਕਿ ਸੀਮਨ ਪੂਰਾ ਚੰਗਾ ਲਵਾਇਆ ਬਾਈ ਨੇ।
ਤੇ ਬੱਚੇ ਦਿੱਤੀ ਪਿਛਲੇ ਸੂਏ ਕੇ ਬੱਚੀ ਦਊਗੀ।
ਵੱਛੀ ਦਿੱਤੀ। ਠੀਕ ਆ ਬਾਈ।
ਹੂੰ,
ਤੇ ਮੁੱਲ ਬਾਈ ਇਹਦਾ ਜੀ?
ਮੁੱਲ ਬਾਈ ਪਚਾਸੀ ਹਜ਼ਾਰ।
ਹੋ ਜੂ ਮਾਨਤਾਨ ਜੀ?
ਹੋ ਜੂ ਹੋ ਜੂ ਫੁੱਲ ਮੁੱਲ।
ਠੀਕ ਆ ਜੀ। ਮੁੱਲ ਬਾਈ ਇਹਦਾ ਪਚਾਸੀ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰਾਂਗੇ ਜੀ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਬਾਈ ਇੱਧਰ ਨੂੰ ਕਰ ਦਿਓ ਜੀ ਇਹਨੂੰ।
ਦੋ ਨੰਬਰ ਦੀ ਕੀ ਡਿਟੇਲ ਆ ਜੀ?
ਦੋ ਨੰਬਰ ਤੀਜੇ ਸੂਏ ਸੂਣਾ ਬਾਈ ਹੁਣ, ਇਹ ਵੀ ਘਰ ਦੀ ਗਾਂ ਹੀ ਆ ਜੀ।
ਤੀਜੇ ਸੂਏ ਸੂਣਾ ਜੀ।
ਸੂਣਾ ਇਹਨੇ, ਹਾਂ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਹੈ ਜੀ ਇਹ?
ਡੈਣੇ ਦੇ ਪੰਦਰਾਂ ਤਰੀਕ ਨੂੰ ਪੂਰੇ ਆ ਬਾਈ ਇਹਦੇ।
ਪੰਦਰਾਂ ਤਰੀਕ ਨੂੰ। ਠੀਕ ਹੈ, ਜਾਣੀ
ਹਾਂ, ਇਹ ਵੀ ਦਿਨ ਉੱਤੇ ਹੀ ਲਾਊਗੀ ਇਹ, ਪੰਜ ਸੱਤ ਉੱਤੇ ਲੈ ਕੇ ਸੂੰਦੀ ਇਹ ਵੀ ਦਿਨ ਇਹ।
ਅੱਠ ਨੌ ਦਿਨ ਤਾਂ ਵੈਸੇ ਹੀ ਪਏ ਆ ਡੇਟ ਮੁਤਾਬਕ।
ਹਾਂ, ਅੱਠ ਨੌ ਦਿਨ ਵੈਸੇ ਪਾਇਆ, ਪੰਜ ਸੱਤ ਊਂ ਲੈ, ਦਸ ਬਾਰਾਂ ਦਿਨ ਲੈ ਜਾਣੇ ਪੰਦਰਾਂ।
ਠੀਕ ਹੈ ਜੀ, ਦਸ ਬਾਰਾਂ ਦਿਨਾਂ ਦੀ ਕੱਚੀ ਮੰਨ ਕੇ ਆਵੇ।
ਹਾਂ ਹਾਂ।
ਪਿਛਲੇ ਸੂਏ ਬਈ ਇਹਦਾ ਕੀ ਰਿਕਾਰਡ ਰਿਹਾ ਜੀ?
ਇਹਦਾ ਚੌਵੀ ਪੱਚੀ ਕਿਲੋ ਦੁੱਧ ਚੋਇਆ ਵਾ ਆਪਣੇ ਘਰ ਦਾ ਆਪਦੇ।
ਚੋਇਆ ਵਾ।
ਹਾਂ,
ਠੀਕ ਆ ਬਾਈ, ਐਤਕੀ ਹੱਕ ਤਾਂ ਫਿਰ ਪਲੱਸ ਜਾਂਦਾ ਹੀ ਆ ਜੀ।
ਜਾਂਦੇ ਆਪਾਂ ਉਹਨੇ ਦੀ ਗਾਰੰਟੀ ਦੇਵਾਂਗੇ, ਉਹ ਅਗਲੇ ਦੀ ਜਾਂਦੀ ਸਾਂਭ ਸੰਭਾਲ ਆ ਹਨਾ, ਵੱਧ ਦੇਵੇ ਘੱਟ ਦੇਵੇ।
ਠੀਕ ਆ ਜੀ, ਵਾ ਉਹ ਤਾਂ ਬਈ ਸੇਵਾ ਦਾ ਦੁੱਧ ਜਿੰਨੀ ਸੇਵਾ ਕਰ ਲਈ ਓਨਾ ਲੈ ਲੈਣਾ।
ਹਾਂ, ਸੇਵਾ ਦਾ ਅਗਲੇ ਦਾ। ਹਾਂ, ਜਾਂਦੀ ਆਪਣੇ ਘਰੇ ਉਹਨਾਂ ਚੋਇਆ, ਉਹਨਾਂ ਦੇਊ ਜ਼ਰੂਰ ਇਹ।
ਠੀਕ ਆ ਜੀ। ਤੇ ਬਈ ਇਹਦਾ ਫਿਰ ਸੀਮਨ ਕਿਹੜਾ ਲਵਾਇਆ?
ਇਹਦੇ ਵੀ ਐਵਰੈਸਟ ਦਾ ਲੱਗਿਆ ਏ ਬੀ ਐਸ ਦਾ।
ਠੀਕ ਆ ਜੀ, ਏ ਬੀ ਐਸ ਦਾ ਲੱਗਿਆ ਵਾ।
ਹਾਂ,
ਇਹ ਵੀ ਤੋੜ ਕੇ ਦਿਖਾ ਦੀ ਵੀਰ। ਸੀਮਨ ਇਹਦੇ ਵੀ ਸੇਮ ਹੀ ਲੱਗਿਆ ਵਾ, ਚੌਵੀ ਕਿਲੋ ਬਾਈ ਦੱਸਦਾ ਕਿ ਆਪਣਾ ਪਿਛਲੇ ਸੂਏ ਦਾ ਚੋਇਆ ਵਾ। ਦੇ ਹੱਕ ਵੀ ਆ ਬਈ ਦੇਣ ਦਾ, ਕਿਉਂਕਿ ਕੱਦ ਕਾਠ ਪੂਰਾ ਵੱਡਾ, ਵਜਨ ਵੀ ਚੰਗਾ ਜੀ। ਸੂਆ ਇਸ ਵਕਤ ਤੀਜਾ ਸੂੰਦੀ ਆ ਜੀ। ਡੇਟ ਮੁਤਾਬਕ ਬਾਈ ਦੱਸਦਾ ਬਈ ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ ਜੀ। ਬਾਕੀ ਕਰਮ ਵਾਲਾ ਪਸ਼ੂ ਇੱਕ ਅੱਧਾ ਦਿਨ ਉੱਪਰ ਵੀ ਲਿਜਾ ਸਕਦਾ। ਝੋਲੀ ਤਾਂ ਕਰਮ ਵਾਲੀ ਨੇ ਹਜੇ ਸਟਾਰਟ ਹੀ ਕੀਤੀ ਆ ਬਣਾਉਣੀ, ਦਸਾਂ ਤੋਂ ਬਾਰਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕਰੂਗੀ। ਮੋੜ ਲਈ ਵੀਰ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਬਹੁਤ ਸੋਹਣੇ ਸਾਈਜ਼ ਦਾ। ਬਾਕੀ ਫੋਟ ਛਾਂਕ ਇਹਦੇ ਵੀ ਨਹੀਂ ਕੋਈ ਜੀ। ਦੁੱਧ ਐਤਕੀ ਬਾਈ ਹੱਕ ਤਾਂ ਪਲੱਸ ਦੇਣ ਦਾ ਜੀ, ਪਰ ਮੇਨ ਗੱਲ ਦੁੱਧ ਹੁੰਦਾ ਸੇਵਾ ਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਲੈ ਲੇ ਜੀ। ਬਾਈ ਕਹਿੰਦਾ ਆਪਾਂ ਓਨਾ ਹੀ ਕਹਿ ਕੇ ਦੇਣਾਗਾ ਜਿੰਨਾ ਆਪਾਂ ਪਿਛਲੇ ਸੂਏ ਚੋਇਆ ਵਾ। ਸੀਮਨ ਰਿਕਾਰਡ ਇਹਦਾ ਵੀ ਚੰਗਾ ਜੀ, ਬੱਚੇ ਗਾਂ ਚੰਗੇ ਪਾਜੂਗੀ। ਕੱਦ ਕਾਠ ਵਜਨ ਦੇ ਪੱਖ ਤੋਂ ਸਾਰੀਆਂ ਚੰਗੀਆਂ। ਪਸ਼ੂ ਰੱਖੇ ਬਾਈ ਦੇ ਸੱਤ ਅੱਠ ਤੁਹਾਨੂੰ ਕਿਰਾਂ ਦਿਖਾ ਦਿੰਨੇ ਆ ਜੀ, ਸਾਰੇ ਚੰਗੇ ਤੇ ਬਰੀਡ ਵਾਲੇ ਰੱਖੇ ਵੇ ਆ, ਕਿਉਂਕਿ ਦੁੱਧ ਦਾ ਕੰਮ ਆ ਬਾਈ ਹੁਣਾਂ ਦਾ। ਇਹਦਾ ਮੁੱਲ ਬਾਈ
ਇਹਦਾ ਮੁੱਲ ਪਝੱਤਰ ਹਜ਼ਾਰ ਰੁਪਏ।
ਹੋ ਜੂ ਲੈਸ ਜੀ?
ਫੌਜ ਫੁੱਲ ਮਾਨਤਾਨ ਕਰਾਂਗੇ।
ਠੀਕ ਆ ਜੀ, ਇਹਦਾ ਮੁੱਲ ਬਾਈ ਪਝੱਤਰ ਹਜ਼ਾਰ ਰੁਪਿਆ ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।